ਅੱਲ ਗੁਰ ਸੇਵੀਆ ਅਹਨ ਇਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਫਤ ਖਸਮ ਦੀ ਉਰੇ ਅਰਸਾ ਹਉ ਕੁਰਸਾ ਹਉ ਝਟੀਐ ਤਦ ਡਿਠੇ ਸੱਚੇ ਪਾਤੇ ਸਾ ਮਲ ਜਨਮ ਸੱਜਣ ਸੱਚਾ ਪਾਤੇ ਸਾ ਹੋ ਸਿਰ ਸਾਹਾ ਦਾ ਜਿਸ ਪਾਸ ਬਹਿਠਿਆ ਸਬਨਾਦਾ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆਂ ਸੋਹੀਏ ਸਬਨਾਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ Mahalla Chau Tha Kar Satva Ek O सत्गुर प्रसाद तेरे कवन कवन गुण कह, कह, तू साहिब गुणी निधना ਤੁਮਰੀ ਮਹਮਾ ਬਰਨ ਨਾ ਸਕਉ ਤੂੰ ਠਾਕੁਰ ਉੱਚ ਭਗਵੰਨਾਂ ਤੇਰੇ කවන කවන ගොන කහැකහැගවා තුසාහිබගුුණි නිෙදන්නා තුමර මැහෙම බරන නාසාකව ਆ ਕੁਰ ਉਚ ਭਗਵਾਨਾ ਮੈਂ ਹਰ ਹਰ ਨਾਮ ਤਰਸੋਈ ਜਿਉ ਪਾਵ ਤੈ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨਾ ਕੋਈ ਰਹਾਉ ਮੈਂ ਮੈਂ ਤੋਦਿਆ ਗਏ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪਹ ਕਰੋਂ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸੈ ਵਿੱਛੇ ਤਰਤੀ ਵਿੱਛੇ ਪਾਣੀ ਵਿਚ ਕਾਸ਼ਟ ਅਗਨ ਤਰੀਜਾ बकरी सिंह एकता थाए रखे मान हर जाप ब्रह्म भव दूर कीज हर की ਬੱਡੇ ਆਈ ਦੇਖੋ ਸੰਤਹਿ ਹਰਨੇ ਮਾਣਿਆ ਮਾਣ ਦੇvai ਜਿਉ ਤਰਤੇ ਚਰਨ ਤਲੇ ਤੇ ਉਪਰ ਆਵੈ ਤੇ ਓ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੇ ਪਾਏ ਹਰ ਕੀ ਵਡਿਆਈ ਦੇਖੋ ਸੰਤ ਹੈ ਹਾਰ ਨੇ ਮਾਨਿਆ ਮਾਨ ਦੇਵਾਏ ਜਿਉ ਧਰਤੀ ਚਾਰਨ ਤਲੇ ਤੇ ਉਪਰ ਆਵੇ ਤੇੋਂ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਏ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ